ਤਾਂ ਬਾ ਤੁਹਾਡਾ ਕਿਹੜੇ ਜੱਥੇਬੰਦੇ ਦੇ ਆਗੂ ਹਨ ਭੋਪਿੰਦਰ ਸਿੰਘ ਦੌਲਤਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਅੱਜ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਮੰਡੀ ਦੇ ਵਿੱਚ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਆਲ ਇੰਡੀਆ ਵੱਲੋਂ ਸਾਨੂੰ ਕਾਲ ਆਈ ਸੀ ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਔਰ ਪੰਜਾਬ ਸਾਰੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ 12 ਤੋਂ ਲੈ ਕੇ 3 ਵਜੇ ਤੱਕ ਪੂਰਨ ਤੌਰ ਤੇ ਅਸੀਂ ਮੰਗ ਪੱਤਰ ਮਾਨਯੋਗ ਰੈਸਟਰਪਤੀ ਦੇ ਨਾਮ ਤੇ ਦੇਣੇ ਆ ਉਸੇ ਮੰਗਾ ਨੂੰ ਪਿਛਲੀਆਂ ਸਾਡੀਆਂ ਜੜੀਆਂ ਪਿਛਲੇ ਅੰਦੋਲਨ ਦੇ ਵਿੱਚ ਸਾਡੀਆਂ ਰਹਿ ਗਈਆਂ ਮੰਗਾ ਸੀਗੀਆਂ ਜਿਹੜੀਆਂ ਮੰਗਾ ਲਾਗੂ ਨਹੀਂ ਕੀਤੀਆਂ ਗਈਆਂ ਸੀ ਜਿਵੇਂ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ ਔਰ ਕੁੱਲ ਕਰਜ਼ਾ ਮਾਫੀ ਗਰੀਬਾਂ ਤੇ ਮਜ਼ਦੂਰਾਂ ਦਾ ਕਰਜ਼ਾ ਮਾਫੀ ਕਿਸਾਨਾਂ ਦਾ ਕਰਜ਼ਾ ਮਾਫੀ ਤੇ ਲਕੀਰ ਫੇਰਨਾ ਲਖਵੀਰਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨਾਂ ਦੇ ਪਰਚੇ ਹੋਏ ਆ ਜਾਂ ਉਸ ਅੰਦੋਲਨ ਸਮੇ ਪਰਚੇ ਹੋਏ ਆ ਉਹਨਾਂ ਨੂੰ ਰੱਦ ਕਰਾਉਣਾ ਇਸ ਤਰ੍ਹਾਂ 12 ਮੰਗਾ ਸਾਡੀਆਂ ਸੀਗੀਆਂ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਅੱਜ ਅਸੀਂ ਇਸ ਕਿਸਾਨੀ ਦਾ ਮੋਟ ਬਣਿਆ ਕੇਂਦਰ ਸਰਕਾਰ ਵੱਲੋਂ ਹੀ ਖਰੇੜਾ ਕੋਈ ਲਾਗੂ ਕੀਤਾ ਜਾ ਰਿਹਾ ਹੈਗਾ ਤੁਸੀਂ ਉਹਦੇ ਬਣਾ ਕੇ ਪ੍ਰੋਟੈਸਟ ਕਰ ਰਹੇ ਹੋ ਬਿਲਕੁਲ ਜੀ ਜਿਹੜਾ ਕੇਂਦਰ ਸਰਕਾਰ ਨੇ ਅਸੀਂ ਤੋਂ ਪਹਿਲਾਂ ਦੱਸ ਕੇ ਹਟੇ 2 ਸਾਲ ਉੱਥੇ ਸੰਘਰਸ਼ਾਂ ਦੇ ਉੱਤ ਕਰਕੇ ਅਸੀਂ ਆਪ ਦਾ ਕਾਨੂੰਨ ਰੱਦ ਕਰਵਾਏ ਆ ਇਹਨਾਂ ਨੂੰ ਇੱਕ ਪਰਦੇ ਦੇ ਪਿੱਛੇ ਲਿਆ ਕੇ ਸਰਕਾਰ ਨੇ ਫੇਰ ਸਾਡੇ ਸਾਰੀਆਂ ਸਟੇਟਾਂ ਦੇ ਗਵਰਨਮੈਂਟਾਂ ਨੂੰ ਏ ਐਮਐਮਸੀ ਦੇ ਕਾਨੂੰਨ ਭੇਜੇ ਆ ਖਰੜੇ ਭੇਜੇ ਆ ਅਸੀਂ ਉਹਨਾਂ ਨੂੰ ਹਰ ਗੱਜ ਲਾਗੂ ਨਹੀਂ ਹੋਣ ਦੇਵਾਂਗੇ ਸਰਕਾਰ ਨੂੰ ਅਸੀਂ ਪਿਛਲੇ 19 ਤਰੀਕ ਨੂੰ ਸਾਡੀ ਐਸਕੇਐਮ ਦੀ ਮੀਟਿੰਗ ਹੋ ਕੇ ਉਹਦੇ ਵਿੱਚ ਸਰਕਾਰ ਨੂੰ ਇਹ ਗੱਲ ਚੇਤਾਵਨੀ ਵੀ ਦਿੱਨੇ ਆ ਅਸੀਂ ਵੀ ਬਿਲਕੁਲ ਅਸੀਂ ਇਸ ਦਾ ਜਿਹੜੇ ਖਰੜਾ ਭੇਜਿਆ ਉਹਨੂੰ ਵਾਪਸ ਮੋੜਿਆ ਜਾਵੇ ਤੇ ਅਸੀਂ ਉਹਨੂੰ ਲਾਗੂ ਨਹੀਂ ਹੋਣ ਦੇਵਾਂਗੇ ਇਹ ਪ੍ਰੋਟੈਸਟ ਕੋਲ ਤੱਕ ਚੱਲੇਗਾ ਤੁਹਾਡਾ ਇਹ 12 ਤੋਂ 3 ਵਜੇ ਤੱਕ ਅੱਜ ਸੀਗਾ ਇੱਕ ਦਿਨ ਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਐਸਕੇਐਮ ਫੇਰ ਦੁਬਾਰਾ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਲਿਖੇਗਾ ਜੀ ਨਾਮ ਹੈ ਤੁਹਾਡਾ ਇਹ ਜਿਹੜੇ ਦਸਤੰਦ ਵਾਲੋਂ ਅੱਜ ਦਾ ਮਤਦਾਨਗਿਆ ਕਿਹੜੀਆਂ ਕਿਹੜੀਆਂ ਮੰਗਾਂ ਲੈ ਕੇ ਤਰਫੋਂ ਕਿੰਤੀ ਕਿਸਾਨੀ ਨੇ ਔਰਤ ਵਿੰਗ ਬਲਾਕ ਪ੍ਰਧਾਨ ਜੀ ਅੱਜ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾ ਸੀ ਉਹਨਾਂ ਦੇ ਉੱਪਰ ਜਿਹੜੀ ਮੋਦੀ ਸਰਕਾਰ ਨੇ ਵਾਦਾ ਖਿਲਾਫੀ ਕੀਤੀ ਔਰ ਜਿਹੜੇ ਤਿੰਨ ਆਡੀਅנס ਕਹਿ دیے ਉਹ ਇਹਨਾਂ ਨੇ ਫੇਰ ਜਿਹੜੇ ਲਾਗੂ ਆ ਰਾਜਾਂ ਦੇ ਅਧਿਕਾਰਾਂ ਦੇ ਹਿਸਾਬ ਨਾਲ ਕਿਉਂਕਿ ਪਹਿਲਾਂ ਐਸਕੇਮ ਕਹਿ ਰਿਹਾ ਸੀ ਜਿਹੜੇ ਇਹ ਤਿੰਨ ਕਾਨੂੰਨ ਆ ਇਹ ਰਾਜਾਂ ਦਾ ਅਧਿਕਾਰ ਆ ਕਿ ਨਾ ਇਹ ਸੂਬਿਆਂ ਦਾ ਅਧਿਕਾਰ ਆ ਤਾਂ ਉਹਨਾਂ ਨੇ ਜਿਹੜੇ ਘਮਾਰ ਫਰਾ ਕੇ ਜਿਹੜੇ ਤਿੰਨ ਕਾਨੂੰਨ ਆ ਉਸੇ ਤਰ੍ਹਾਂ ਹੀ ਮੰਡੀ ਖਤਮ ਕਰਨ ਵਾਲਾ ਤੇ ਐਮਐਸਪੀ ਨੂੰ ਖਤਮ ਕਰਨ ਵਾਲੇ ਜਿਹੜੇ ਕਾਨੂੰਨ ਆ ਦੁਬਾਰਾ ਜਿਹੜੇ ਆ ਪੰਜਾਬ ਦੇ ਵਿੱਚ ਲਿਆਤੇ ਆ ਖਰੜੇ ਜਿਹੜੇ ਉਹ ਪੇਸ਼ ਕਰ ਦਿੱਤੇ ਗਏ ਆ ਇਹਨਾਂ ਨੂੰ ਲੈ ਕੇ ਜਿਹੜੇ ਅੱਜ ਜ਼ਿਲ੍ਹਾ ਕੇਂਦਰਾਂ ਦੇ ਉੱਪਰ ਡੀਸੀ ਦਫ਼ਤਰਾਂ ਦੇ ਅੱਗੇ ਜਿਹੜੇ ਧਰਨੇ ਆ ਉਹ ਦਿੱਤੇ ਗਏ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੀ ਐਸਕੇਐਮ ਨੇ ਜਿਹੜੀ ਇਹਨਾਂ ਦਾ ਖੇਤੀਬਾੜੀ ਮੰਤਰੀ ਆ ਉਹਨਾਂ ਨਾਲ ਮੀਟਿੰਗ ਕਰਕੇ ਇਹ ਗੱਲ ਕਹੀ ਆ ਕਿ ਜਿਹੜੇ ਸੰਸਦ ਦੇ ਵਿੱਚ ਜਿਹੜੇ ਬੈਲ ਆ ਇਹ ਰੱਦ ਕਰਵਾ ਦੇ ਤੇ ਗੱਲ ਠੀਕ ਆ ਨਹੀਂ ਤੇ ਜਿੱਦਾਂ ਦਿੱਲੀ ਤਿੰਨ ਕਾਨੂੰਨਾਂ ਵਾਸਤੇ ਦਿੱਲੀ ਅੰਦੋਲਨ ਚੱਲਿਆ ਉਸੇ ਤਰ੍ਹਾਂ ਜਿਹੜਾ ਸੰਘਰਸ਼ ਆ ਉਹ ਪੰਜਾਬ ਤੋਂ ਜਿਹੜਾ ਫੇਰ ਦੁਬਾਰਾ ਸ਼ੁਰੂ ਹੋਊਗਾ ਹੋਰਾਂ ਦੇ ਕੀ ਰਹੇ ਹੋ ਆਉਣ ਵਾਲੀ ਜੋ ਵੀ ਸਕੈਮ ਸਾਨੂੰ ਕਾਲ ਦਊਗਾ ਉਸ ਦੇ ਉੱਪਰ ਉਸੇ ਤਰ੍ਹਾਂ ਹੀ ਅਸੀਂ ਫੁੱਲ ਚੜਾਵਾਂਗੇ ਕੀ ਨਾਮ ਆ ਤੁਹਾਡਾ ਤੇ ਕਿਹੜੇ ਜੱਥੇਬੰਦੇ ਤੇ ਆਪਕੋ ਅੱਜ ਪ੍ਰੋਟੈਕਟ ਕੀਤਾ ਜਾ ਰਿਹਾ ਹੈ ਇਸ ਬਾਰੇ ਸਭ ਜਾਣ ਕਰਨੀ ਮੈਂ ਮੇਜਰ ਸਿੰਘ ਖੋਲਿਆ ਕਾਦੀਆਂ ਜੂਨੀਅਰ ਜ਼ਿਲ੍ਹਾ ਮੋਗਾ ਦਾ ਪ੍ਰਧਾਨ ਜੀ ਅੱਜ ਸਾਡਾ ਸੰਜੋਗ ਮੋਰਚੇ ਲਈ ਜਿਹੜਾ ਸਾਨੂੰ ਸੱਦਾ ਆਇਆ ਜੋ ਕਿ ਕੇਂਦਰ ਸਰਕਾਰ ਨੇ ਸੂਬਾ ਸਰਕਾਰਾਂ ਨੂੰ ਜੋ ਖਰੜਾ ਭੇਜਿਆ ਇਹ ਖਰੜੇ ਦੀ ਬਾਬਤ ਅਸੀਂ ਸਾਰਾ ਸੰਯੁਕਤ ਮੋਰਚੇ ਨੇ ਸਾਨੂੰ ਇਹ ਆਰਡਰ ਦਿੱਤਾ ਵੀ ਤੁਸੀਂ ਹਰੇਕ ਜ਼ਿਲ੍ਹੇ ਦੇ ਵਿੱਚ ਵਾਦੋ-ਵਾਦ ਕੱਠ ਲਾ ਕੇ ਤੇ ਇਹ ਉਹਦੀ ਨਿੰਦਾ ਕਰਨੀ ਆ ਜੋ ਸੈਂਟਰ ਸਰਕਾਰ 14 ਮਹੀਨੇ ਅਸੀਂ ਦਿੱਲੀ ਘੋਲ ਜਿੱਤ ਕੇ ਆਏ ਸੀ ਆਨੇ ਬਹਾਨੇ ਲਾ ਕੇ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਆ ਜਿਹੜਾ ਸਾਡਾ ਮੰਡੀ ਕਰਨ ਉਹ ਤੋੜਨਾ ਚਾਹੁੰਦੇ ਆ ਤੇ ਪ੍ਰਾਈਵੇਟ ਜਿਹੜੇ ਘਰਾਣੇ ਆ ਉਹਨਾਂ ਦੇ ਹੱਥ 'ਚ ਦੇਣਾ ਚਾਹੁੰਦੇ ਆ ਜਿਹੜੀ ਸਾਡੀ ਮੰਡੀ ਬੋਰਡ ਦੀ ਕਮਾਈ ਆ ਲੱਖਾਂ ਹੀ ਮਲਾਜ਼ਮ ਕੰਮ ਕਰਦੇ ਆ ਜਿਹੜੀਆਂ ਸਾਡੀਆਂ ਸੜਕਾਂ ਬਣਦੀਆਂ ਇਹ ਮੰਡੀ ਬੋਰਡ ਦੇ ਕਮੇਟੀਆਂ ਦੇ ਥਰੂ ਬਣਦੀਆਂ ਸਾਡਾ ਜਿਹੜਾ ਹਾਕਾ ਸੂਬਿਆਂ ਦਾ ਇਹ ਸੈਂਟਰ ਸਰਕਾਰ ਆਪਦੇ ਹੱਥ ਵਿੱਚ ਰੱਖਣਾ ਚਾਹੁੰਦੀ ਆ ਪਰ ਅਸੀਂ ਕਿਸੇ ਕੀਮਤ ਤੇ ਇਹ ਦੇਣ ਨਹੀਂ ਦੇਵਾਂਗੇ ਜਿਹੜੇ ਸੂਬਾ ਸਰਕਾਰ ਨੂੰ ਸਾਡੀ ਸੰਯੁਕਤ ਮੋਰਚੇ ਨੇ ਸਲਾਹ ਦਿੱਤੀ ਆ ਕਿ ਜਿਸ ਤਰ੍ਹਾਂ ਸਾਡਾ ਅੱਗੇ ਤੋਂ ਢਾਂਚਾ ਚੱਲਦਾ ਮੰਡੀ ਬੋਰਡ ਦਾ ਅਸੀਂ ਉਹ ਲਾਗੂ ਰੱਖਾਂਗੇ ਕਿੰਨਾ ਨੁਕਸਾਨ ਹੋ ਸਕਦਾ ਅਗਰ ਲਾਗੂ ਹੁੰਦਾ ਦਾ ਕਰੜਾ ਜੀ ਲਾਗੂ ਜੀ ਸਾਡੇ ਕੋਲੇ ਰਹਿਣਾ ਹੀ ਕੁਛ ਨਹੀਂ ਜੀ ਦੇਖੋ ਸਾਡਾ ਜਿਹੜਾ ਪ੍ਰਾਈਵੇਟ ਖਰੀਦ ਆ ਚਾਹੇ ਪ੍ਰਾਈਵੇਟ ਘਰਾਣੇ ਆ ਸਾਨੂੰ ਪਤਾ ਵੀ ਇਹਨਾਂ ਨੇ ਸਾਨੂੰ ਥੋੜਾ ਬੜਾ ਜ਼ਿੰਮੇਦਾਰ ਨੂੰ ਲਾਲਚ ਦੇ ਕੇ ਕਿਹੜਾ ਸਾਨੂੰ ਉੱਚਾ ਚੱਕ ਦੇਣਗੇ ਪਰ ਬਾਅਦ ਦੇ ਵਿੱਚ ਸਾਡੇ ਕੋਲੇ ਰਹਿਣਾ ਕੁਝ ਨਹੀਂ ਆਉਣ ਵਾਲੇ ਸਮੇਂ ਕਿਸ ਤਰ੍ਹਾਂ ਸੁਧਾਰ ਲੈ ਕੇ ਚੱਲੋਗੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਤੇ ਸਰਕਾਰ ਨੇ ਕੋਈ ਦਬਾਅ ਪਾਇਆ ਪੰਜਾਬ ਗਵਰਨਮੈਂਟ ਦੇ ਵੀ ਅਸੀਂ ਪੰਜਾਬ ਗਵਰਨਮੈਂਟ ਦੇ ਵੀ ਵੱਧ ਤੋਂ ਖਰਾ ਆਪਣਾ ਵਾਤੋ-ਵਾਦ ਕੱਟ ਕਰਾਂਗੇ ਅਤੇ ਇਹ ਲਾਗੂ ਕਦੇ ਨਹੀਂ ਹੁੰਦਗੇ ਅਸੀਂ ਮੰਡੀਕਰਨ ਬੋਰਡ ਨਹੀਂ ਟੁੱਟਣ ਦੇਣਾ ਨਾਮ ਹੈ ਤੁਹਾਡਾ ਕਿਹੜੇ ਜੱਜਮੰਦੇ ਦੇ ਆਪੋ ਮਹਿਸੂਰ ਸਿੰਘ ਕਰਨਕੋਟ ਸੂਬਾ ਮੀਤ ਪ੍ਰਧਾਨ ਆਲ ਇੰਡੀਆ ਕਿਸਾਨ ਸਭਾ ਬੋਲ ਕੇ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਮੰਡੀ ਦੇ ਵਿੱਚ ਕਿਹੜੀਆਂ ਮੰਗਾਂ ਨੂੰ ਲੈ ਕੇ ਹੈ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਕਿਹੜੇ ਕਿਹੜੇ ਜੱਜਮੰਦੀਆਂ ਨੇ ਜਿਹੜੇ ਆਪ ਨੂੰ ਨਵਾਈ ਲੈ ਆ ਅੱਜ ਅਸੀਂ ਐਸ ਕੇ ਅੰਦੇ ਸੱਦੇ ਤੇ ਸਾਰੇ ਭਾਰਤ ਵਿੱਚ ਇਹ ਪ੍ਰੋਟੈਸਟ ਕਰ ਰਹੇ ਆ ਇਹ ਪ੍ਰੋਟੈਸਟ ਸਾਡਾ ਜਿਹੜੀਆਂ ਦਿੱਲੀ ਬਾਰਡਰ ਤੇ 2020 ਤੋਂ ਲੈ ਕੇ 21 ਤੱਕ ਚੱਲੇ ਕੋਲ ਦੀਆਂ ਮੰਗਾਂ ਮੰਨੀਆਂ ਹੋਈਆਂ ਸੀ ਉਹਨਾਂ ਦੀ ਪੂਰਤੀ ਵਾਸਤੇ ਆ ਉਦੋਂ ਨਾਲ ਕੋਸ ਹੋਰ ਗੱਲਾਂ ਜੁੜਦੀਆਂ ਕਿ ਜਿਸ ਤਾ ਕਾਰਪੋਰੇਟ ਸੈਕਟਰ ਨੇ ਹਮਲਾ ਸਾਡੇ ਤੇ ਬਹੁਤ ਵੱਡਾ ਕਰਤਾ ਨਵੀਂ ਇੱਕ ਮੰਡੀ ਖੇਤੀ ਨੀਤੀ ਲਿਆਉਣ ਦੀ ਜਿਹੜੀ ਗੱਲ ਕੀਤੀ ਹੈ ਉਹ ਆ ਇਸ ਜਿਹੜਾ ਹੁਣ ਮੌਜੂਦਾ ਢਾਂਚਾ ਚੱਲ ਰਿਹਾ ਹੈ ਮੰਡੀ ਕਰਨ ਦਾ ਇਹਨੂੰ ਖਤਮ ਕਰਨ ਤੇ ਪ੍ਰਾਈਵੇਟੇਸ਼ਨ ਨੂੰ ਵਧਾਉਣ ਦੀ ਗੱਲ ਹੈ ਇਹਦਾ ਤੇ ਉਹਦਾ ਫਰਕ ਜੋ ਅਸੀਂ ਸਮਝਦੇ ਹਾਂ ਕਿ 8% ਸਾਡੇ 8% ਸਟ੍ਰਕਚਰਿੰਗ ਦਾ ਜਿਹੜੀ ਸਰਕਾਰ ਲੈ ਕੇ ਤੇ ਪਿੰਡਾਂ ਦੀਆਂ ਜਿਹੜੀਆਂ ਵਿਲ ਪਿੰਡਾਂ ਨੂੰ ਜਾਂਦੀਆਂ ਸੜਕਾਂ ਜਿਹੜੀਆਂ ਉਹਨਾਂ ਦੀ ਰਿਪੇਅਰ ਕਰਦੀ ਆ ਉਹਨਾਂ ਤੇ 3% ਖਰਚ ਕਰਦੀ ਆ ਬਾਕੀ ਆਦੇ ਮੁਲਾਜ਼ਮਾਂ ਤੇ ਪਰ ਜਿਹੜੀ ਨਵੀਂ ਖੇਤੀ ਨੀਤੀ ਆ ਆ ਰਹੀ ਹੈ ਉਹਦੇ ਤਹਿਤ ਉਹ ਟੈਕਸ ਰਹਿਤ ਆ ਰਹੀ ਹੈ ਜੇ ਉਹ ਟੈਕਸ ਰਹਿਤ ਆਈ ਤੇ ਸਾਡੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਦੀ ਰਿਪੇਅਰ ਕੌਣ ਕਰੇਗਾ ਨੰਬਰ 1 ਸਾਡੀਆਂ 1872 ਮਾਰਕੀਟ ਕਮੇਟੀਆਂ ਇਹਨਾਂ ਦੇ ਵਿੱਚ ਮੁਲਾਜ਼ਮ ਜਿਹੜੇ ਆ ਉਹਨਾਂ ਦੀ ਸਾਰ ਕੌਣ ਲਗਾ ਉਹਨੂੰ ਕਿਕ ਆਊਟ ਕਰ ਦਿੱਤਾ ਜਾਏਗਾ ਉਹ ਜਿਹੜਾ ਆਰਥਿਕ ਸਿਸਟਮਾਂ ਤੇ ਨਾਲ ਇਹਦੇ ਲੇਬਰ ਸਿਸਟਮ ਚੱਲ ਰਿਹਾ ਅੱਜ ਇਹ ਸਾਰਾ ਖਤਮ ਹੋ ਕੇ ਸਿੱਧਾ ਏਪੀਐਮ ਸੁਧੀ ਲੈ ਕੇ ਆਪਣੇ ਆਪਣੀ ਗੁਲੇਟ ਲੈ ਜਾਏਗੀ ਸਾਰਿਆਂ ਨੂੰ ਤਾਂ ਉਹਦਾ ਨੁਕਸਾਨ ਸਾਡੇ ਸਾਰੇ ਵਰਗ ਨੂੰ ਹੋਏਗਾ ਤੇ ਜਦੋਂ ਉਹ ਵਰਗ ਸਾਰੇ ਲੈ ਗਿਆ ਤੇ ਕਿਸੇ ਨੂੰ ਜਿਹੜਾ ਹੁਣ ਆਟਾ ਮਿਲਦਾ ਜਾਂ ਚੌਲ ਮਿਲਦਿਆ ਸਬਸਿਡੀ ਤੇ ਉਹ ਵੀ ਨਹੀਂ ਮਿਲਣਗੇ ਇਸ ਲਈ ਸਾਰਾ ਉਥਲਪਤਲ ਸਿਸਟਮ ਹੋ ਜਾਏਗਾ ਅਸੀਂ ਇਹ ਸਾਰੇ ਸਿਸਟਮ ਨੂੰ ਬਚਾਉਣ ਵਾਸਤੇ ਕਾਪਰੇਟਿਵ ਸੁਸਾਇਟ ਜਿਹੜੇ ਹੈਗੇ ਸਿਸਟਮ ਨੂੰ ਬਚਾਉਣ ਲਈ ਅਸੀਂ ਕਾਰਪੋਰੇਟ ਸੈਕਟਰ ਦੇ ਖਿਲਾਫ ਜਿਹੜਾ ਸੰਘਰਸ਼ ਚੱਲ ਰਿਹਾ ਔਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਤੁਹਾਡੇ ਬਾਦਿਆਂ ਲਈ ਕਿ ਜਿੱਥੋਂ ਤੱਕ ਦਿੱਲੀ ਆਪਣਾ ਖਨੌਰੀ ਚੱਲ ਰਿਹਾ ਬਾਰਡਰ ਦਾ ਸੰਘਰਸ਼ਾਂ ਦੀ ਗੱਲ ਹੈ ਉਹ ਸੰਘਰਸ਼ ਤੋਂ ਪਹਿਲਾਂ ਅਸੀਂ 16 ਤਰੀਕ ਨੂੰ ਸਾਂਝਾ ਮੋਰਚ ਨੇ ਕਾਲ ਦਿੱਤੀ ਸੀ ਪਰ ਉਹ ਕਾਲੀ ਵਿੱਚ ਸਾਥੀ 13 ਤਰੀਕ ਨੂੰ ਆ ਤਾਂ ਗੇਰਾ ਪਹੁੰਗ ਗਿਆ ਸੀ ਉਧਰਲੇ ਪਾਸੇ ਬੇਸ਼ੱਕ ਉਹਨਾਂ ਦੇ ਲੜਨ ਦਾ ਤਰੀਕਾ ਸਾਡੇ ਵਿਚਾਰ ਤੋਂ ਇੱਕ ਮਕਸਦ ਵੇਦੋ ਕੇ ਵੱਖਰੇ ਪਰ ਸਾਡੇ ਮੁੱਦਿਆਂ ਦਾ ਮਤ ਭੇਦ ਨਹੀਂ ਅੱਜ ਵੀ ਅਸੀਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਦੀ ਸਲਾਮਤੀ ਚਾਹੁੰਦੇ ਆ ਕਿ ਉਸ ਨੂੰ ਬਚਣਾ ਚਾਹੀਦਾ ਔਰ ਬਚਾਉਣਾ ਚਾਹੀਦਾ ਹੈ ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ ਉਹਨੂੰ ਕੋਈ ਫੋਟਵਾਲ ਨਾ ਬਣਾਉਣ ਕਿ ਕੇਂਦਰ ਕਵੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਪੰਜਾਬ ਕਵੇ ਕੇਂਦਰ ਦੀ ਜ਼ਿੰਮੇਵਾਰੀ ਦੋਹਾਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਕਿਸਾਨ ਆਗੂ ਦੀ ਜਾਨ ਨੂੰ ਬਚਾਉਣ ਔਰ ਇੱਕ ਮਨੁੱਖ ਦੀ ਜਾਨ ਨੂੰ ਬਚਾਉਣ ਔਰ ਉਹਨਾਂ ਦੀ ਉਹਦੀਆਂ ਜਿਹੜੀਆਂ ਮੰਗਾਂ ਉਹਦੀਆਂ ਸਭ ਮੰਗਾਂ ਸਾਡੀਆਂ ਮੰਗਾਂ ਉਹਦੀ ਪੂਰਤੀ ਵਾਸਤੇ ਅੱਗੇ ਆਓ ਕੀ ਲੱਗਦਾ ਕੇਂਦਰੀ ਸਰਕਾਰ ਜੇ ਕਿਸਾਨਾਂ ਵਾਸਤੇ ਰਵਈਆ ਜੇ ਸਖਤ ਅਪਣਾਉਂਦੀ ਜਾ ਰਹੀ ਹੈ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦਾ ਸੋਏ ਜਿਵੇਂ-ਜਿਵੇਂ ਮੰਨੂ ਵੱਡਦਾ ਅਸੀਂ ਧੋਣ ਸੋਏ ਹੋਏ ਸਾਨੂੰ ਪਤਾ ਹੈ ਕਿ ਕਾਰਪੋਰੇਟ ਸੈਕਟਰ ਨੇ ਸਾਡੇ ਤੇ ਜ਼ੁਲਮ ਟਾਉਣਾ ਇਸ ਤੋਂ ਵੱਧ ਵੀ ਟਾਉਣਾ ਪਰ ਅਸੀਂ ਮੈਂਟਲੀ ਪ੍ਰੇਪੇਅਰ ਆ ਅਗਲੀ ਰਣਨੀਤੀ ਕੀ ਰਹੇਗੀ ਸੁਖਜੀ ਅਗਲੀ ਰਣਨੀਤੀ ਐਸਕੇਮ ਨੇ ਜੋ ਪ੍ਰੋਗਰਾਮ ਲਿਖਤਾ ਜੇ ਉਹਨਾਂ ਨੇ ਦਿੱਲੀ ਦੇ ਬਾਰਡਰ ਵੱਲੋਂ ਜਾਣ ਦਾ ਗੱਲ ਕਰਤੀ ਤੇ ਦਿੱਲੀ ਦੇ ਬਾਰਡਰ ਵੱਲੋਂ ਪਹੁੰਚਾਂਗੇ ਜੇ ਉਹਨਾਂ ਨੇ ਇੱਥੇ ਹੋਰ ਐਕਸ਼ਨ ਕੋਈ ਲਿਖਿਆ ਅਸੀਂ ਐਸਕੇਮ ਤੋਂ ਬਾਹਰ ਕੋਈ ਵੀ ਆਪਣਾ ਐਕਸ਼ਨ ਨਹੀਂ ਕਰਨਾ ਅੱਜ ਤੁਹਾਡੇ ਸਾਹਮਣੇ ਕਿੰਨਾ ਵੱਡਾ ਇਤਿਹਾਸਿਕ ਘਟਕਾ ਕਿ ਗੁਰਾਹਾ ਜਥੇਬੰਦੀ ਔਰ ਦੂਸਰੀ ਜਿਹੜੀ ਹੈਗੀ ਆ ਆਪਣੇ ਕ੍ਰਾਂਤੀਕਾਰੀ ਜਥੇਬੰਦੀ ਜਿਹੜੀਆਂ ਸਾਡੇ ਤੋਂ ਵੱਖ ਸੀ ਅੱਜ ਇਸ ਕੈਂਪ ਦੇ ਨਾਲ ਬੈਠੀਆਂ ਇਹ ਬਹੁਤ ਵੱਡੀ ਅਚੀਵਮੈਂਟ ਹੈ ਕਿਸਾਨ ਮੂਵਮੈਂਟ ਵਾਸਤੇ ਅਸੀਂ ਇੱਕ ਪਲੇਟਫਾਰਮ ਇੱਕ ਥੜਾ ਸਾਧ ਲਿਆ ਇਸ ਥੜੇ ਦੇ ਉੱਤੋਂ ਅਸੀਂ ਦਿੱਲੀ ਵੱਲ ਨੂੰ ਜਿਹੜੇ ਸਾਡੇ ਆਪਣਾ ਸਾਰੀਆਂ ਜਿਹੜੀਆਂ ਮੰਗਾਂ ਦੀ ਉਤੋਪਾ ਦਾ ਮੂੰਹ ਕਰਾਂਗੇ ਔਰ ਇੱਕੇ ਨਾਲ ਸਿੱਧਾ